ਅੱਜ ਸਮਾਣਾ ਸ਼ਹਿਰ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਸ਼੍ਰੀ ਕ੍ਰਿਸ਼ਨਾ ਜਨਮ ਅਸ਼ਟਮੀ ਦਾ ਤਿਉਹਾਰ ਪੂਰੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਭਗਵਾਨ ਕ੍ਰਿਸ਼ਨ ਦੇ ਮੰਦਰਾਂ ਦੇ ਵਿੱਚ ਭਗਤਾਂ ਦੀ ਸਵੇਰ ਤੋਂ ਹੀ ਮੱਥਾ ਟੇਕਣ ਦੇ ਲਈ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਤੇ ਭਗਵਾਨ ਕ੍ਰਿਸ਼ਨ ਨੂੰ ਸੰਗਤਾਂ ਵੱਲੋਂ ਝੂਲਾ ਝੁਲਾਇਆ ਜਾ ਰਿਹਾ ਹੈ। ਤੇ ਅੱਜ ਵੱਖ-ਵੱਖ ਮੰਦਰਾਂ ਦੇ ਵਿੱਚ ਸੰਕੀਰਤਨ ਮੰਡਲੀਆਂ ਵੱਲੋਂ ਭਗਵਾਨ ਕ੍ਰਿਸ਼ਨ ਦੇ ਗੀਤ ਗਾ ਕੇ ਭਗਵਾਨ ਕ੍ਰਿਸ਼ਨ ਨੂੰ ਮੱਥਾ ਟੇਕਿਆ ਜਾ ਰਿਹਾ। ਕਿਹਾ ਜਾ ਰਿਹਾ ਕਿ ਸਾਡੇ ਦੇਸ਼ ਨੂੰ ਅਜਿਹੀ ਕੋਈ ਵੀ ਬਿਮਾਰੀ ਦੀ ਸੰਕੇਤ ਦੂਰ ਰਹੇ, ਤਾਂ ਕਿ ਜਿਹੜੀਆਂ ਪਹਿਲਾਂ ਬਿਮਾਰੀਆਂ ਦੇ ਵਿੱਚੋਂ ਆਪਣਾ ਦੇਸ਼ ਝੁਲਝਿਆ ਉਹ ਹਰ ਪਾਸੋਂ ਜਿਹੜਾ ਦੂਰ ਰਵੇ। ਤੇ ਦੂਜੇ ਪਾਸੇ ਬੱਚੇ ਜਿਹੜੇ ਨੇ ਭਗਵਾਨ ਦੇ ਸਰੂਪ ਦੇ ਵਿੱਚ ਰਾਧਾ ਕ੍ਰਿਸ਼ਨ ਬਣ ਕੇ ਮੰਦਰਾਂ ਦੇ ਵਿੱਚ ਮੱਥਾ ਟੇਕਣ ਦੇ ਲਈ ਬੱਚੇ ਪਹੁੰਚੇ ਹੋਏ ਨੇ। ਜਿਹੜੇ ਬੱਚੇ ਨੇ ਲਗਾਤਾਰ ਇੰਨੇ ਕੁ ਖੁਸ਼ ਦਿਖਾਈ ਦੇ ਰਹੇ ਨੇ, ਉਹਨਾਂ ਦੇ ਮਾਪਿਆਂ ਵੱਲੋਂ ਉਹਨਾਂ ਨੂੰ ਜਿਹੜਾ ਭਗਵਾਨ ਦੇ ਸਰੂਪ ਦੇ ਵਿੱਚ ਤਿਆਰ ਕੀਤਾ ਹੋਇਆ।
ਸਰਕਾਰ ਕੀ ਜੈ।
ਹਾਂਜੀ ਸੰਜੇ ਜੀ, ਕੀ ਕਹੋਗੇ ਜਿਹੜਾ ਜਨਮ ਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਜਿਹੜੀਆਂ ਅੱਜ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ?
ਇਸ ਬਾਰੇ ਤਾਂ ਹਰ ਇੱਕ ਬੰਦਾ, ਹਰ ਬੱਚਾ, ਹਰ ਬਜ਼ੁਰਗ ਜਾਣੂ ਹੈ ਵੀ ਇਹ ਤਿਉਹਾਰ ਜਿਹੜਾ ਹੈ ਧਰਮ ਦਾ ਤਿਉਹਾਰ ਹੈ, ਬਹੁਤ ਹੀ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਜਿਹੜਾ ਜਨਮ ਅਸ਼ਟਮੀ ਦਾ ਇੱਕ ਤਿਉਹਾਰ ਹੈ। ਤੇ ਇਹਦੇ ਵਿੱਚ ਇਸ ਨੂੰ ਦੇਖਦੇ ਆਪਣੇ ਸਮਾਣੇ ਦੇ ਵਿੱਚ ਵੀ ਹਰ ਮੰਦਿਰ ਐਨ ਜਿਵੇਂ ਦੀਵਾਲੀ 'ਤੇ ਸਜਾਇਆ ਜਾਂਦਾ, ਇਸ ਤਰ੍ਹਾਂ ਇਹ ਜਨਮ ਅਸ਼ਟਮੀ ਦੇ ਤਿਉਹਾਰ 'ਤੇ ਸਜਾਇਆ ਜਾਂਦਾ ਹੈ। ਤੇ ਮੇਰੇ ਖਿਆਲ ਲੱਖਾਂ ਦੀ ਗਿਣਤੀ ਦੇ ਵਿੱਚ ਪਿੰਡਾਂ ਤੋਂ ਵੀ, ਸ਼ਹਿਰਾਂ ਤੋਂ ਵੀ, ਘਰ ਘਰ ਤੋਂ ਇੱਥੇ ਜਨਮ ਅਸ਼ਟਮੀ ਦੇ ਝਾਕੀਆਂ ਦੇਖਣ ਲਈ ਆਉਂਦੇ ਨੇ। ਇੱਥੇ ਵੀ ਅੱਜ ਇੱਕ ਤਿਉਹਾਰ ਮਨਾਇਆ ਜਾ ਰਿਹਾ। ਗੋਪਾਲ ਭਵਨ ਵਿੱਚ ਵੀ ਧੂਮਧਾਮ ਨਾਲ ਇਹ ਤਿਉਹਾਰ ਬੜੀ ਹਰਸ਼ੋੱਲਾਸ ਨਾਲ ਸਾਰੇ ਮੈਂਬਰ ਰਲ ਕੇ ਮਨਾ ਰਹੇ ਆ ਤੇ ਲੋਕ ਇੱਥੇ ਵੱਧ ਚੜ੍ਹ ਕੇ ਸਾਥ ਦਿੰਦੇ ਨੇ ਤੇ ਆਉਂਦੇ ਨੇ। ਤੇ ਅੱਜ ਇੱਥੇ ਮਿੱਠੇ ਪਾਣੀ ਦੀ ਛਬੀਲ ਵੀ ਲਗਾਈ ਜਾ ਰਹੀ ਹੈ। ਤੇ ਇੱਥੇ ਸਮਾਣੇ ਦੇ ਵਿੱਚ ਮੈਂ ਦੇਖਿਆ ਅੱਜ ਇੱਥੇ ਗੋਪਾਲ ਭਵਨ ਵਿੱਚ ਵੀ ਸਵੇਰੇ ਕਈ ਬੱਚੇ, ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਨੇ, ਜਿਹੜੇ ਕਿ ਕ੍ਰਿਸ਼ਨ, ਰਾਧਾ ਕ੍ਰਿਸ਼ਨ ਦੇ ਸਰੂਪ ਦੇ ਵਿੱਚ ਇੱਥੇ ਸਜੇ ਹੋਏ ਆਏ ਨੇ। ਤਾਂ ਅਸੀਂ ਉਹਨਾਂ ਨੂੰ ਵੀ ਨਤਮਸਤਕ ਹਾਂ। ਬਹੁਤ ਹੀ ਮਨ ਨੂੰ ਖੁਸ਼ੀ ਮਿਲਦੀ ਹੈ ਤੇ ਇਸ ਤਿਉਹਾਰ ਨੂੰ ਬੜੇ ਹੀ ਧੂਮਧਾਮ ਨਾਲ, ਮੈਂ ਕਹੂੰਗਾ, ਸਾਰਾ ਦੇਸ਼ ਮਨਾ ਰਿਹਾ ਤੇ ਸਾਰਾ ਦੇਸ਼ ਮਨਾਉਣਾ ਵੀ ਚਾਹੀਦਾ।